ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਬਣਾਉਣ ਲੱਗੀ ਆ ਦਹੀਂ ਤੜਕਾ। ਘਰ ਦੇ ਵਿੱਚ ਕੋਈ ਵੀ ਮਤਲਬ ਸਬਜ਼ੀ ਨਾ ਹੋਵੇ ਤੇ ਆਪਾਂ ਫਟਾਫਟ ਇੱਕ ਚੀਜ਼ ਤਿਆਰ ਕਰਕੇ ਰੋਟੀ ਖਾ ਸਕਦੇ ਆ। ਸਾਡੇ ਵੱਲ ਦਹੀਂ ਤੜਕਾ ਵੀ ਕਹਿੰਦੇ ਆ, ਰੇੜੂਆ ਵੀ ਕਹਿੰਦੇ ਆ ਇਹਨੂੰ। ਤੇ ਤੁਹਾਡੇ ਏਰੀਆ ਦੇ ਵਿੱਚ ਕੀ ਇਹਨੂੰ ਕਹਿ ਕੇ ਨਾਮ ਤੋਂ ਬੁਲਾਉਂਦੇ ਆ, ਤੇ ਕਮੈਂਟਾਂ ਦੇ ਵਿੱਚ ਪਲੀਜ਼ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਮੈਨੂੰ ਦੱਸਿਓ, ਠੀਕ ਆ। ਲਓ ਜੀ, ਇੱਥੇ ਮੈਂ ਲੈ ਲਏ ਮਟਰ ਤੇ ਇੱਕ ਲੈ ਲਿਆ ਪਿਆਜ਼ ਤੇ ਦੋ ਹਰੀ ਮਿਰਚ ਤੇ ਥੋੜਾ ਜਿਹਾ ਲਸਣ ਤੇ ਇੱਕ ਟਮਾਟਰ, ਠੀਕ ਆ। ਤੇ ਇੱਕ ਗੜਵੀ ਮੈਂ ਦਹੀਂ ਦੀ ਲੈ ਲਈ ਆ ਤੇ ਇਹਨੂੰ ਭੰਨ ਲਾਂਗੇ ਇਸ ਤਰ੍ਹਾਂ ਰੜਕ ਕੇ ਇਹਨੂੰ ਚੰਗੀ ਤਰ੍ਹਾਂ, ਠੀਕ ਆ। ਇਹਦੇ ਵਿੱਚ ਫਿਰ ਪਾਉਣੀਆਂ ਪਕੌੜੀਆਂ, ਉਹ ਬਾਅਦ ਵਿੱਚ ਪਾਵਾਂਗੇ। ਇਹਦੀਆਂ ਸਾਰੀਆਂ ਐ ਮੁਲਾਇਮ ਹੋ ਕੇ ਜਿਸ ਤਰ੍ਹਾਂ ਲੱਸੀ ਹੁੰਦੀ ਆ, ਇਸੇ ਤਰ੍ਹਾਂ ਸਾਨੂੰ ਦਹੀਂ ਚਾਹੀਦਾ, ਖੱਟਾ ਨਹੀਂ ਬਹੁਤਾ ਹੋਣਾ ਚਾਹੀਦਾ। ਕੜਾਹੀ ਲੈ ਲਈ ਮੈਂ ਤੇ ਮੈਂ ਲੱਗੀ ਤੇਲ ਪਾਉਣ। ਇੱਕ ਕੜਛੀ ਤੇਲ ਦੀ ਲਈ ਆ, ਠੀਕ ਆ। ਚਮਚਾ ਜੀਰੇ ਦਾ ਪਾ ਦੇਣਾ, ਠੀਕ ਆ ਜੀ। ਤੇ ਮਗਰੇ ਪਾ ਦੇਣਾ ਆਪਾਂ ਲਸਣ, ਥੋੜਾ ਜਿਹਾ ਲਸਣ ਭੁੱਜ ਜੂਗਾ, ਠੀਕ ਆ। ਫਿਰ ਪਾਵਾਂਗੇ ਆਪਾਂ ਮਟਰ। ਫਿਰ ਪਿਆਜ਼ ਪਾ ਦੇਣੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ, ਠੀਕ ਆ। ਹੁਣ ਇਹਦੇ ਵਿੱਚ ਪਾ ਦੇਣਾ ਟਮਾਟਰ। ਅੱਧਾ ਚਮਚ ਲਿਆ ਲਾਲ ਮਿਰਚ ਕਸ਼ਮੀਰੀ। ਅੱਧਾ ਚਮਚ ਲਿਆ ਲੂਣ ਦਾ। ਇੱਕ ਚਮਚ ਲਿਆ ਗਰਮ ਮਸਾਲਾ ਤੇ ਥੋੜੀ ਜਿਹੀ ਲਈ ਕਸਤੂਰੀ ਮੇਥੀ। ਇਹ ਮੈਂ ਸੁਕਾ ਕੇ ਪਹਿਲਾਂ ਹੀ ਰੱਖੀ ਹੋਈ ਸੀ, ਠੀਕ ਆ। ਅੱਧਾ ਚਮਚ ਲਿਆ ਹਲਦੀ ਦਾ।
ਇਸੇ ਤਰ੍ਹਾਂ ਅਸੀਂ ਸਾਰੀਆਂ ਚੀਜ਼ਾਂ ਨੂੰ ਭੁੰਨ ਲੈਣਾ ਚੰਗੀ ਤਰ੍ਹਾਂ। ਇਹ ਤੜਕਾ ਹੋ ਗਿਆ ਆਪਣਾ ਤਿਆਰ। ਤੇ ਜਦੋਂ ਦਹੀਂ ਪਾਉਣਾ ਵਾ ਵਿੱਚ ਤੜਕੇ ਦੇ, ਠੀਕ ਹੈ, ਇੱਕ ਗੱਲ ਦਾ ਧਿਆਨ ਰੱਖਣਾ, ਗੈਸ ਕਰ ਦੇਣਾ ਬੰਦ, ਨਹੀਂ ਤਾਂ ਫੁੱਟੀਆਂ ਵੱਜ ਜਾਣੀਆਂ, ਠੀਕ ਆ। ਪਾਣੀ ਅੱਡ, ਦਹੀਂ ਅੱਡ ਹੋ ਜਾਣਾ ਵਾ, ਠੀਕ ਆ। ਗੈਸ ਬੰਦ ਕਰ ਦੇਣਾ। ਗੈਸ ਬਿਲਕੁਲ ਮੈਂ ਬੰਦ ਕਰ ਦਿੱਤਾ। ਮੈਂ ਲੱਗੀ ਦਹੀਂ ਪਾਉਣ ਹੁਣ। ਇੱਕ ਗੜਵੀ ਦਹੀਂ ਦੀ ਸੀ, ਠੀਕ ਆ। ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ ਵਾ, ਛੱਡਣਾ ਨਹੀਂ ਆ, ਠੀਕ ਆ, ਨਹੀਂ ਤਾਂ ਫੁੱਟੀਆਂ ਵੱਜ ਜਾਣਗੀਆਂ, ਠੀਕ ਆ। ਇੱਕ ਕੌਲੀ ਮੈਂ ਲਈ ਆ ਪਕੌੜੀਆਂ ਦੀ, ਸਾਰੀਆਂ ਪਾ ਦੇਣੀਆਂ ਭਰ ਕੇ, ਠੀਕ ਆ। ਆਪਣਾ ਦਹੀਂ ਤੜਕਾ ਤਿਆਰ ਹੋ ਗਿਆ ਤੇ ਬਹੁਤ ਵਧੀਆ ਚੀਜ਼ ਆ। ਤੇ ਆਪਾਂ ਕੋਈ ਸਬਜ਼ੀ ਨਾ ਮਿਲੇ ਤਾਂ ਫਟਾਫਟ ਦਹੀਂ ਤੜਕਾ ਲਾ ਕੇ ਤੇ ਰੋਟੀ ਖਾਵੋ। ਸਾਡੇ ਤੇ ਇੱਧਰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਇਸ ਚੀਜ਼ ਨੂੰ, ਠੀਕ ਆ। ਹੋਰ ਕੋਈ ਸਬਜ਼ੀ ਹੋਵੇ ਨਾ ਹੋਵੇ ਤੇ ਕਹਿ ਦਿੰਦੇ ਬਸ ਦਹੀਂ ਤੜਕਾ ਲਾ ਲਓ ਜੀ ਛੇਤੀ ਨਾਲ, ਠੀਕ ਆ। ਤੇ ਹੁਣ ਆਪਾਂ ਬਣਾਵਾਂਗੇ ਲੂਣ ਵਾਲੇ ਚੌਲ ਨਾਲ ਤੇ ਫਿਰ ਖਾਵਾਂਗੇ, ਠੀਕ ਹੈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਡੇ ਏਰੀਆ ਦੇ ਵਿੱਚ ਕੀ ਇਹਨੂੰ ਕਹਿੰਦੇ ਆ, ਕਿਸ ਨਾਂ ਨਾਲ ਬੁਲਾਉਂਦੇ ਆ, ਤੇ ਇਹ ਵੀ ਜ਼ਰੂਰ ਦੱਸਿਓ, ਠੀਕ।
ਲਓ ਜੀ, ਅੱਗ ਬਲ ਗਈ ਤੇ ਮੈਂ ਹੁਣ ਲੱਗੀ ਚੌਲ ਬਣਾਉਣ ਲੂਣ ਵਾਲੇ, ਮਟਰਾਂ ਵਾਲੇ ਚੌਲ। ਤੇ ਪਾਤਾ ਤੇਲ, ਇੱਕ ਕੜਛੀ ਤੇਲ ਦੀ ਲਈ ਆ।
ਇੱਕ ਗਲਾਸ ਬਾਸਮਤੀ ਚੌਲਾਂ ਦਾ ਲੈ ਲਿਆ, ਟੋਟਾ ਚੌਲ, ਠੀਕ ਆ। ਮੈਨੂੰ ਤੇ ਇਹੀ ਵਧੀਆ ਲੱਗਦੇ ਆ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ, ਠੀਕ ਆ। ਤੇ ਇੱਕ ਆਲੂ ਲੈ ਲਿਆ ਵਾ, ਠੀਕ ਆ, ਵੱਡੇ ਸਾਈਜ਼ ਦਾ ਆਲੂ, ਤੇ ਇੱਕ ਕੌਲੀ ਮਟਰਾਂ ਦੀ ਆ, ਇੱਕ ਪਿਆਜ਼ ਆ, ਤੇ 1 ਇੰਚ ਮਤਲਬ ਅਦਰਕ ਆ, ਤੇ ਇੱਕ ਹਰੀ ਮਿਰਚ ਆ, ਤੇ ਇੱਕ ਹੀ ਗਾਜਰ ਆ, ਠੀਕ ਆ। ਤੇ ਅੱਜ ਬਣਾਵਾਂਗੇ ਮਟਰ ਗਾਜਰਾਂ ਵਾਲੇ ਚੌਲ, ਠੀਕ ਆ।
ਤੇ ਜੀਰਾ ਲੈ ਲਿਆ ਇੱਕ ਚਮਚ, ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਤੇ ਅਦਰਕ ਪਹਿਲਾਂ ਪਾਵਾਂਗੇ, ਫਿਰ ਪਾਵਾਂਗੇ ਮਟਰ, ਤੇ ਨਾਲੇ ਸਾਰਾ ਸਮਾਨ ਹੁਣ ਬਾਅਦ ਵਿੱਚ ਪਾ ਦਾਂਗੇ ਇੱਕ ਵਾਰੀ। ਹੁਣ ਇਹਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਭੁੰਨ ਲਾਂਗੇ। ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਮਟਰਾਂ ਵਾਲੇ ਚਾਵਲ। ਤੇ
ਚੁੱਲ੍ਹੇ ਤੇ ਵਧੀਆ ਚੀਜ਼ ਬਣਦੀ ਆ, ਨਾਲੇ ਹੱਥ ਸੇਕੇ ਜਾਣਗੇ ਕਿਉਂਕਿ ਅੱਜ ਤਾਂ ਸੂਰਜ ਵੀ ਨਹੀਂ ਨਿਕਲਿਆ, ਤੇ ਨਾਲੇ ਪਾਣੀ ਗਰਮ ਹੋ ਜਾਊਗਾ ਭਾਂਡੇ ਧੋਣ ਲਈ, ਕਈ ਕੰਮ ਹੋ ਜਾਂਦੇ ਆ, ਠੀਕ ਆ। ਲਓ ਜੀ, ਇੱਕ ਚਮਚ ਲੈ ਲਿਆ ਲੂਣ ਦਾ।
ਮੈਂ ਲੈ ਲਿਆ ਸੀ। ਆਹ ਗਲਾਸ ਇੱਕ ਲਿਆ ਸੀ ਚੌਲਾਂ ਦਾ, ਤੇ ਇੱਕ ਗਲਾਸ ਚੌਲਾਂ ਦਾ ਸੀ, ਦੋ ਗਲਾਸ ਪਾਣੀ ਦੇ ਪਾਵਾਂਗੇ ਢਾਈ। ਠੀਕ ਹੈ ਜੀ। ਇੰਨਾ ਕੁ ਉੱਪਰ ਪਾਉਣਾ ਥੋੜ੍ਹਾ ਜਿਹਾ ਪਾਣੀ, ਠੀਕ ਆ। ਤੇ ਆਪਣੇ ਆਹ ਚੌਲ ਸਾਰੇ ਮੈਂ ਧੋ ਲਏ ਸੀ। ਇਹ ਟੋਟਾ ਚੌਲ ਬਹੁਤ ਵਧੀਆ ਬਣਦੇ ਤੇ ਬਾਸਮਤੀ ਦਾ ਟੋਟਾ ਚੌਲ ਹੈ।
ਲਓ ਜੀ, ਵੇਖੀਏ ਹੁਣ ਚੌਲ ਬਣ ਗਏ ਆਪਣੇ ਕਿ ਨਹੀਂ। ਲਓ ਜੀ, ਵਾਹ, ਬਹੁਤ ਸੋਹਣੀ ਖੁਸ਼ਬੂ ਆ ਰਹੀ ਆ। ਚੌਲ ਆਪਣੇ ਬਣ ਕੇ ਤਿਆਰ ਵਾ। ਲਓ ਜੀ। ਲਓ ਜੀ, ਮਟਰਾਂ ਵਾਲੇ ਚੌਲ ਹੋ ਗਏ ਤਿਆਰ ਆਪਣੇ ਤੇ ਦਹੀਂ ਤੜਕੇ ਦੇ ਨਾਲ, ਠੀਕ ਆ ਜੀ। ਤੇ ਖੁਸ਼ਬੂ ਤੇ ਬਹੁਤ ਵਧੀਆ ਆ ਰਹੀ ਆ, ਤੇ ਬਾਕੀ ਖਾ ਕੇ ਪਤਾ ਲੱਗਦਾ ਕਿੱਦਾਂ ਦੀ ਚੀਜ਼ ਆ। ਤੇ ਦਹੀਂ ਤੜਕਾ ਜਿਹੜਾ ਮੈਂ ਪਹਿਲੋਂ ਬਣਾਇਆ ਸੀ, ਉਹ ਤੁਹਾਨੂੰ ਵੇਖਣ 'ਚ ਪਤਲਾ ਲੱਗਦਾ ਹੋਣਾ ਸੀ, ਤੇ ਹੁਣ ਵੇਖੋ ਆ ਕਿੱਦਾਂ ਸੰਘਣਾ ਹੋ ਗਿਆ ਦਹੀਂ ਤੜਕਾ, ਕਿਉਂਕਿ ਪਕੌੜੀਆਂ ਪਾਣੀ ਚੂਸ ਲੈਂਦੀਆਂ ਹਨਾ, ਤੇ ਥੋੜ੍ਹਾ ਸੰਘਣਾ ਹੋ ਜਾਂਦਾ ਵਾ, ਇਸ ਕਰਕੇ ਥੋੜ੍ਹਾ ਪਤਲਾ ਹੀ ਰੱਖਣਾ ਪੈਂਦਾ ਉਹਨੂੰ, ਠੀਕ ਹੈ ਜੀ। ਤੇ ਕਮੈਂਟਾਂ ਦੇ ਵਿੱਚ ਦੱਸਿਓ ਤੁਹਾਨੂੰ ਕਿੱਦਾਂ ਦੀ ਰੈਸਪੀ ਲੱਗੀ। ਤੇ ਮਿਲਦੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। Okay, bye bye, Tata.